ਸੰਤਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਪਾਵਨ ਪ੍ਰਕਾਸ਼ ਪੁਰਬ ਮੌਕੇ ਸਾਜ ਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਹਨ 8 ਅਕਤੂਬਰ ਨੂੰ ਮਨਾਏ ਜਾਣ ਵਾਲੇ ਇਸ ਪਵਿੱਤਰ ਦਿਨ ਦੀਆਂ ਤਿਉਹਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋਰਾ ਸ਼ੋਰਾ ਦੇ ਨਾਲ ਕੀਤੀ ਜਾ ਰਹੀ ਹੈ ਐਸਜੀਪੀਸੀ ਦੇ ਚਰਾਵਾ ਦੇ ਮੈਨੇਜਰ ਸਰਦਾਰ ਗੁੱਤਰੀ ਸਿੰਘ ਨੇ ਦੱਸਿਆ ਕਿ ਸੰਗਤਾਂ ਦੀ ਵੱਧ ਰਹੀ ਆਮਦ ਨੂੰ ਦੇਖਦਿਆਂ ਕਈ ਵਾਧੂ ਪ੍ਰਬੰਧ ਕੀਤੇ ਗਏ ਹਨ एसजीपीसी ਦੇ ਤਹਿਤ ਚੱਲ ਰਹੀਆਂ ਮੁੱਖ ਸਰਾਵਾਂ ਜਿਵੇਂ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਿਵਾਸ ਮਾਤਾ ਗੰਗਾ ਜੀ ਨਿਵਾਸ ਗੁਰੂ ਗੋਬਿੰਦ ਸਿੰਘ ਜੀ ਨਿਵਾਸ ਬਾਬਾ ਦੀਪ ਸਿੰਘ ਨਿਵਾਸ ਮਾਤਾ ਪਾਕੋਰ ਨਿਵਾਸ ਆदि ਸੰਗਤਾਂ ਦੀ ਰਹਿਣ ਸਹਿਣ ਦੀ ਵਿਅਕਤੀਗਤ ਤਰਜੀਹ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਾਥਮਿਕਤਾ ਦਿੱਤੀ ਗਈ ਹੈ। ਇਹਨਾਂ ਸਰਾਵਾਂ ਤੋਂ ਇਲਾਵਾ ਕਮੇਟੀ ਵੱਲੋਂ ਲੱਗਦੇ ਹੋ ਸਕੂਲਾਂ ਅਤੇ ਹੋਰ ਤਰਮਸ਼ਾਲਾਵਾਂ ਇਮਾਰਤਾਂ ਵਿੱਚ ਵੀ ਸੰਗਤਾਂ ਲਈ ਰਹਿਣ ਦਾ ਪ੍ਰਬੰਧ ਕੀਤਾ ਗਿਆ ਹੈ। ਸੰਤ ਸਿਖੂ 라ਨੇ પ્રકાશਪੁਰ ਦਾ ਉਹ ਸੰਗਤਾਂ ਵੱਡੀ ਗਿਣਤੀ ਵਿੱਚ ਆਕਾਰਪੁਰ ਮਾਣ ਲਈ ਪਹੁੰਚ ਰਹੀਆਂ ਨੇ ਔਰ ਸਰਾਵਾਂ ਦੇ ਰੱਖ ਕਿੰਨਾ ਕਾ ਪ੍ਰਬੰਧ ਹੈ ਕਿੰਨੀਆਂ ਸਰਾਵਾਂ ਨੇ ਔਰ ਜਿਹੜੇ ਸੰਗਤ ਦੇ ਰਹਿਣ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਆਮ ਦਾਸ ਗੁਰ ਜਿੰਨ ਸਰੀਆ ਕਿੰਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰ ਜਨ ਹਾਰਿ ਤਾਰਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪਰ ਤਾਂ ਜੋ ਉਹ 7-8 ਤਰੀਕ ਨੂੰ ਜਿਹੜਾ ਆ ਰਿਹਾ ਹੈ ਉਹਦੇ ਸਬੰਧ ਵਿੱਚ ਸੰਗਤਾਂ ਦੇ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਨਾਸਮਤ ਘਾਉਣ ਆਉਂਦੀਆਂ ਹਨ ਅਤੇ ਸਾਰੇ ਸਮਾਗਮਾਂ ਵਿੱਚ ਸੰਗਤਾਂ ਹਿੱਸਾ ਲੈਂਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਇਸੇ ਤਰ੍ਹਾਂ ਦੀ ਮਾਨ ਜੋ ਪ੍ਰਧਾਨ ਸਾਹਿਬ ਵੱਲੋਂ ਸਾਨੂੰ ਵਿਸ਼ੇਸ਼ ਤੌਰ ਤੇ ਸੰਗਤਾਂ ਦੀ ਰਾਇਦਾ ਪ੍ਰਬੰਧ ਕਰਨ ਲਈ ਸਾਨੂੰ ਜਿਹੜੇ ਹੁਕਮ ਜਾਰੀ ਕੀਤੇ ਗਏ ਹਨ ਉਹਨਾਂ ਦੇ ਵਿੱਚ ਅਸੀਂ ਆਪਣੀਆਂ ਸਲਾਹਾਂ ਤੋਂ ਇਲਾਵਾ ਜਿਹੜੇ ਸਾਡੇ ਨਾਲ ਸੰਬੰਧਤ ਲਾ ਕੇ ਸਕੂਲ ਹਾਂ ਉਹਨਾਂ 'ਚ ਵੀ ਸੰਗਤਾਂ ਦੀ ਰਹਿਜਾ ਪ੍ਰਬੰਧ ਕੀਤਾ ਗਿਆ ਹੈ। ਇਤੋਂ ਲਾਵਾ ਸਾਨੂੰ ਹੋਟਲ ਐਸੋਸੀਏਸ਼ਨ ਅਮਰਸਰ ਜਿਹੜੀ ਆ ਉਹ ਗ੍ਰਾਮ ਦਾ ਚਿਤ ਗੁਰਪ੍ਰਬ ਤੇ ਸਾਨੂੰ ਹਰ ਸਾਲ ਦੇ ਨਾਲ ਬਹੁਤ ਵੱਡਾ ਸਹਿਯੋਗ ਕਰਦੇ ਹਨ। ਉਹ ਸਾਨੂੰ ਹਰ ਸਾਲ ਆਪੋ ਆਪਣੇ ਹੋਟਲਾਂ ਨੂੰ ਕੋਈ ਦੋ ਕਮਰੇ ਕੋਈ ਪੰਜ ਕੋਈ ਕਮਰੇ ਕੋਈ ਆਪਣਾ ਪੂਰਾ ਹੋਟਲ ਸੰਗਤਾਂ ਨੂੰ ਫ੍ਰੀ ਦਿੱਤਾ ਜਾਂਦਾ ਹੈ ਤਾਂ ਜੋ ਸੰਗਤਾਂ ਦੇ ਵਿੱਚ ਇੱਕ ਵਧੀਆ ਮੈਸੇਜ ਆਵੇ। ਉਹ ਸੰਗਤਾਂ ਜਿਹੜੀਆਂ ਉਹਨਾਂ ਦੇ ਹੋਟਲਾਂ 'ਚ ਵੀ ਟਹਿੜਦੀਆਂ ਹਨ ਉਹਨਾਂ ਨੂੰ ਉਹ ਬਕਾਇਦਾ ਅੱਜ ਇਹਦਾ ਡੱਬਾ ਬ੍ਰੇਕਫਾਸਟ ਤੇ ਹੋਰ ਜਿਹੜੀਆਂ ਹੋਰ ਸਹੂਲਤਾਂ ਵੀ ਵੱਧ ਤੋਂ ਵੱਧ ਦੇ ਸਕਦੇ ਹਾਂ ਉਹ ਸੰਕਾ ਨੂੰ ਦੇ ਕੇ ਜਿਹੜੀਆਂ ਉਹ ਤੋਰਦੇ ਹਨ ਮੇਰੀ ਸੰਕਾ ਨੂੰ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਇਹ ਜਿਹੜੇ ਸਮਾਗਮ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪ੍ਰਮਾ ਅਰਪਿਤ ਹੋ ਰਹੇ ਹਨ ਜਿੱਦਾਂ ਰਾਗ ਦਰਬਾਰ ਹੋਣਾ, ਘਰਤਾਲ ਆ, ਨਗਰ ਕੀਰਤਨ ਆ ਤੇ ਹੋਰ ਜਿਹੜੇ ਸਮਾਗਮ ਸੰਤਾਂ ਜਿਹੜੀਆਂ ਆਪਣੇ ਪਰਿਵਾਰਾਂ ਸਮੇਤ ਇਹਨਾਂ ਪ੍ਰੋਗਰਾਮਾਂ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਸਾਡੀ ਵੱਨੋਂ ਸੋ ਪਰਸੈਂਟ ਇਹੋ ਹੀ ਕੋਸ਼ਿਸ਼ ਹੁੰਦੀ ਆ ਕਿ ਸੰਗਤਾਂ ਜਿਹੜੀਆਂ ਨਾ ਤਮਸਤਕ ਹੋਣ ਆਉਂਦੀਆਂ ਹਨ ਉਹਨਾਂ ਨੂੰ ਕਿਸੇ ਕਿਸੇ ਨੂੰ ਵੀ ਮੁਸ਼ਕਲ ਨਾਮ ਆਉਣ ਦਿੱਤੀ ਜਾਵੇ। ਉਹ ਦਰਬਾਰ ਸਾਹਿਬ ਦੇ ਅੰਦਰੋਂ ਦੀਆਂ ਸ੍ਰੀ ਸ੍ਰਮਾਣਾਂ ਦੀਆਂ ਕਿੰਨੀਆਂ ਸ੍ਰਮਾਣਾਂ ਨੇ ਸੰਗਤ ਜੀ ਆਣਾ ਤਾਂ ਵੀ ਅੰਦਰੋਂ ਦੀ ਕਿਹੜੇ ਸੰਬੰਧਾਂ ਮਾਮੂਨ ਬੈਕਨ ਦਰਬਾਰ ਸਾਹਿਬ ਦੇ ਨੇੜੇ ਕਮਰਾਂ ਲੈਣ ਲਈ ਸ੍ਰਮਾਣਾਂ ਤੋਂ ਲੈਣਾ ਤਾਂ ਉਹ ਕਿਹੜੇ ਸ੍ਰਮਾਣ। ਸਾਡੀਆਂ ਤਕਰੀਬਨ 8 ਸ੍ਰਮਾਣਾਂ ਹਨ ਜਿਹੜੀਆਂ ਸ੍ਰੀ ਗੁਰੂ ਰਜਨ ਦੇਵ ਨਿਵਾਸ, ਮਾਤਾ ਗੰਗਾ ਜੀ ਨਿਵਾਸ, ਸ੍ਰੀ ਗੁਰੂ ਹਰਗੋਬਿੰਦ ਨਿਵਾਸ, ਗੁਰੂ ਗੋਬਿੰਦ ਸਿੰਘ ਜੀ ਨਰਨਿਵਾ ਬਾਬਾ ਦੀ ਸਮਾਸ ਮਾਤਾ ਬਾਪੁਰ ਨਾਸ ਇਹ ਜਿਹੜੀਆਂ ਸਰਾਮਾ ਸੰਕਤਾਂ ਦੀ ਪ੍ਰਾਇਓਰਟੀ ਹੁੰਦੀ ਹੈ ਕਿ ਅਸੀਂ ਤਿੰਨੇ ਸਰਾਮਾ ਚ ਰਹਿਣਾ ਪਰੰਤੂ ਸੰਕਤਾਂ ਦੀ ਆਮਦ ਨੂੰ ਵੇਖਦਿਆਂ ਸਾਨੂੰ ਸੰਕਤਾਂ ਦਾ ਪ੍ਰਬੰਧ ਜਿਹੜੀਆਂ ਦੂਸਰੀਆਂ ਸਰਾਮਾ ਉਹਨਾਂ ਚ ਵੀ ਕੀਤਾ ਜਾਂਦਾ ਸਾਡੀ ਮਜਬੂਰੀ ਹੁੰਦੀ ਹੈ ਕਿਉਂਕਿ ਇਹਨਾਂ ਤਿੰਨਾਂ ਸਰਾਮਾ ਚ ਇੰਨੀ ਜਿੰਨੀ ਸੰਕਤਾਂ ਆਉਂਦੀਆਂ ਉਹ ਇੰਨਾ ਸਾਰਿਆਂ ਨੂੰ ਇਹਨਾਂ ਸਰਾਮਾ ਚ ਨਹੀਂ ਢਾਇਆ ਜਾ ਸਕਦਾ ਇਸ ਤਰ੍ਹਾਂ ਕਿ ਸਾਨੂੰ ਅਸੀਂ ਆਪਣੀਆਂ ਬੈਟਰੀ ਆਪਰੇਟਡ ਜਿਹੜੀਆਂ ਗੱਡੀਆਂ ਲਾਈਆਂ ਉਹ ਸੰਕਤਾਂ ਨੂੰ ਭਟਾ ਕੇ ਉਹ ਦੂਰ ਸੀਆਂ ਸਰਾਮਾ ਦੇ ਛੱਡ ਗਿਆਨ ਅਤੇ ਬਾਅਦ ਸੋ ਉਹਨਾਂ ਨੂੰ ਜਦੋਂ ਦਰਸ਼ਨ ਕਰਨੇ ਹੁੰਦੇ ਉਹਨਾਂ ਨੇ ਆ ਕੇ ਹਰਮੰਦਰ ਸਾਹਿਬ ਇੱਥੇ ਛੱਡ ਦਿਆਂ ਹਨ ਜਿਵੇਂ ਕਿ ਦਰਬਾਰ ਸਾਹਿਬ ਬਜ਼ੁਰਗ ਵੀ ਆਉਂਦੇ ਨੇ ਮਹਿਲਾਵਾਂ ਵੀ ਆਉਂਦੇ ਨੇ ਬੱਚਿਆਂ ਵਾਲੇ ਤੇ ਪਹਿਲ ਕੀ ਕੀਤੀ ਜਾਏਗੀ ਕਿਉਂਕਿ ਖਾਸ ਕਰਕੇ ਗੁਰਪੁਰਬ ਸੰਗਤ ਵੱਡੀ ਗਿਣਤੀ ਵਿੱਚ ਜਿਹੜਾ ਆਉਂਦੀ ਹੈ ਸਾਡੀ ਤਕਰੀਬਨ ਕੋਸ਼ਿਸ਼ ਇਹ ਹੁੰਦੀ ਆ ਕਿ ਜਿਹੜੇ ਬਜ਼ੁਰਗ ਆਉਂਦੇ ਆ ਜਾਂ ਕੋਈ ਹੈਂਡੀਕੈਪਡ ਆ ਜਾਂ ਕੋਈ ਜਿਨ੍ਹਾਂ ਦੇ ਖਾਂਪੜ ਸਾਹਿਬ ਆ ਉਹਨਾਂ ਨੂੰ ਇਹਨਾਂ ਅੰਦਰ ਲਿਆਂ ਸਰਾਵਾ ਚ ਕਮਰੇ ਮਿਲਣ ਤਾਂ ਜੋ ਉਹ ਜਿਹੜੀਆਂ ਨਤਮਸਤ ਹੋ ਸਕਣ ਅਤੇ ਟਾਈਮ ਨਾਲ ਆਪਣੇ ਗਿੱਟੜੇ ਆਪਣੇ ਉਹਨਾਂ ਨੇ ਖਾਂਪੜ ਸਾਹਿਬ ਰਖਾਏ ਹੁੰਦੇ ਹਨ ਉਹਨਾਂ 'ਚ ਵੀ